ਸਤਿ ਸ੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਸੋ ਅੱਜ ਆਪਣੇ ਪਿੰਡ ਟਿੱਬੇ ਜਿਹੜੇ ਛੋਟੇ ਸਾਹਿਬਜ਼ਾਦਿਆਂ ਦੀ ਤੇ ਮਾਤਾ ਗੁਜਰੀ ਜੀ ਦੀ ਲਾਸਾਨੀ ਸ਼ਹਾਦਤ ਨੂੰ ਯਾਦ ਕਰਦੇ ਹੋਏ ਹਰ ਇੱਕ ਸਾਲ ਲੰਗਰ ਲੱਗਦਾ ਗਾ। ਸੋ ਬ੍ਰੈਡ ਪਕੌੜਿਆਂ ਦਾ, ਕਿਉਂਕਿ ਲਗਾਤਾਰ ਸਾਡੇ ਜਿਹੜੇ ਪਿੰਡ ਦੇ ਨੌਜਵਾਨ ਨੇ ਉਹ ਲੱਗੇ ਹੋਏ ਨੇਗੇ ਬਹੁਤ ਟਾਈਮ ਤੋਂ ਜਿਹੜਾ ਇਹ ਲੰਗਰ ਆ ਚੱਲ ਰਿਹਾ। ਤੁਹਾਨੂੰ ਦੱਸਾਂਗੇ ਵੀ ਕਿੰਨੇ ਸਾਲ ਹੋ ਗਏ ਜਿਹੜਾ ਰੈਗੂਲਰ ਸਾਡਾ ਲੰਗਰ ਚੱਲਦਾ। ਹਾਂ ਵੀ ਫਤਿਹਗੜ੍ਹ ਸਾਹਿਬ ਲੰਗਰ ਕਿਵੇਂ ਰਿਹਾ ਐਤਕੀਂ ਵੀ?
ਮੈਂ ਕਿਹਾ ਬਾਗੋ ਬਾਗ ਜੀ, ਪੂਰਾ।
ਪੂਰਾ ਵਧੀਆ ਸੀ। ਇਹ ਮੁੰਡੇ ਪਹਿਲਾਂ ਫਤਿਹਗੜ੍ਹ ਸਾਹਿਬ ਵੀ ਸਾਡੇ 13 ਤਰੀਕ ਤੋਂ ਲੈ ਕੇ 23 ਤਰੀਕ ਤੱਕ ਜਿਹੜਾ ਲੰਗਰ ਹੁੰਦਾ ਠੰਡੇ ਬੁਰਜ ਦੇ ਬਿਲਕੁਲ ਸਾਹਮਣੇ ਪਿੰਡ ਟਿੱਬੇ ਵਾਲਿਆਂ ਦਾ, ਉਹ ਲੰਗਰ ਤੇ ਸੇਵਾ ਲਾ ਕੇ ਆਏ ਨੇ। ਬਹੁਤ ਹੀ ਵਧੀਆ ਤੇ ਮਿਹਨਤੀ ਤਰੀਕੇ ਦੇ ਨਾਲ ਇਹ ਮੁੰਡੇ ਕੰਮ ਕਰਦੇ ਆ, ਕਿਉਂਕਿ ਨੌਜਵਾਨ ਨੇ ਜਿਹੜੇ ਬੜੇ ਸੰਘਰਸ਼ ਕਰਦੇ ਆ। ਹੋਰ ਠੀਕ ਆ ਬਾਬਾ?
ਠੀਕ ਆ, ਵਧੀਆ।
ਉਹ ਇੱਧਰ ਵੀ ਜਿਹੜਾ ਚੱਲ ਰਿਹਾ ਲੰਗਰ, ਇੱਧਰ ਤਿਆਰੀਆਂ ਚੱਲ ਰਹੀਆਂ। ਇਹ ਮੁੰਡੇ ਨੇ ਜਿਹੜੇ ਮਿਹਨਤੀ ਨੇ। ਇੱਧਰ ਗੁਰਜੰਟ ਸਿੰਘ ਆ ਸਾਡਾ। ਸਤਿ ਸ੍ਰੀ ਅਕਾਲ ਬਾਬਾ ਜੀ, ਕਿਵੇਂ ਹੋ? ਠੀਕ ਠਾਕ ਹੋ? ਕਿਵੇਂ ਚੱਲਦਾ ਲੰਗਰ? ਚੜ੍ਹਦੀ ਕਲਾ ਦਾ ਪੂਰਾ। ਹੋਰ ਵੀ ਆੜੀ ਸਵੇਰ ਤੋਂ। ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕੀ ਫਤਿਹ। ਇਹ ਮੁੰਡੇ ਭਾਈ ਮਿਹਨਤੀ ਨੇ, ਬਹੁਤ ਜ਼ਿਆਦਾ ਸੇਵਾ ਕਰਦੇ ਆ। ਆ ਵੀ ਆੜੀ ਕਿਵੇਂ ਆ? ਚਿੱਤ ਕਿਵੇਂ ਆ? ਕਿਵੇਂ ਆ, ਸੇਵਾ ਕਰਕੇ ਸਵਾਦ ਆਉਂਦਾ ਪੂਰਾ? ਆ ਵੀ ਅੱਛਾ ਲੋਟ ਆ। ਇਹ ਨੇ ਜਿਹੜੇ ਮਿਹਨਤ ਕਰਦੇ ਆ ਬਹੁਤ ਜ਼ਿਆਦਾ। ਕਿਵੇਂ ਆ? ਠੀਕ ਆ। ਉਹ ਬ੍ਰੈਡ ਪਕੌੜਿਆਂ ਦਾ ਜਿਹੜਾ ਰੈਗੂਲਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਹਾਂ, ਵਧੀਆ।
ਫਤਿਹ। ਕਿਵੇਂ ਆ ਪੁੱਤਰਾ, ਠੀਕ ਆ? ਲੰਗਰ ਕਿਵੇਂ ਚੱਲਦਾ?
ਪੂਰਾ ਵਧੀਆ, ਮਾਰੋ ਮਾਰ ਚੱਲਦਾ ਜੀ।
ਚਲੋ ਵਧੀਆ ਵਧੀਆ। ਤੜਕੇ ਤੋਂ ਲੱਗੇ ਹੋਏ ਹੋ?
ਹਾਂ, ਅਟੁੱਟ ਵਰਤ ਰਿਹਾ ਜੀ।
ਬਸ ਠੀਕ ਆ, ਠੀਕ ਆ। ਆਜੋ ਤੁਹਾਨੂੰ ਦਿਖਾਣੇ ਆ ਭਾਈ। ਇਹ ਸਾਡੇ ਰਾਜੂ ਆ। ਹੋਰ ਪੁੱਤਰਾ ਠੀਕ ਆ? ਚੱਲ ਚੱਲ, ਹਿੰਮਤ ਨਾਲ ਚੱਲ ਕੇ ਨਾ ਉਧਰ ਨੂੰ। ਹੋਰ ਤਾਇਆ ਲੋਟ ਆ? ਵਧੀਆ। ਇਹ ਨੇ ਵੀ ਸਾਡੇ ਭਾਈ ਮੁੰਡੇ ਜਿਹੜੇ, ਇਹ ਪ੍ਰਧਾਨ ਆ ਮੁੰਡਾ ਹੁਣ। ਕਿਉਂ ਵੀ ਕਿਵੇਂ ਆ? ਕਿੰਨੇ ਸਾਲ ਹੋ ਗਏ ਆਪਣੇ ਲੰਗਰ ਨੂੰ?
ਆਪਣੇ 4 ਸਾਲ ਹੋ ਗਏ।
4 ਸਾਲ ਹੋ ਗਏ ਰੈਗੂਲਰ। ਚਲੋ ਵਧੀਆ ਵਧੀਆ, 4 ਸਾਲਾਂ ਤੋਂ ਚੱਲਦਾ, ਚਾਰ ਤੋਂ ਤਾਂ ਵੱਧ ਹੋ ਗਏ ਯਾਰ।
ਸਾਢੇ ਚਾਰ ਦਾ ਨਹੀਂ ਜਾਣੀ ਸੀ, ਚਾਰ ਚ ਆ ਜੀ।
ਤੁਸੀਂ ਚਾਰ ਚ ਆਏ ਹੋਗੇ। ਪਹਿਲਾਂ ਜਦੋਂ ਅਸੀਂ ਚਲਾਇਆ ਉਹ ਮੈਨੂੰ ਲੱਗਦਾ 10 ਸਾਲਾਂ ਤੇ ਵਗ ਗਿਆ। ਹਾਂ, 10 ਸਾਲ ਹੋ ਗਏ ਰੈਗੂਲਰ। ਤੁਸੀਂ ਭਾਈ 4 ਸਾਲਾਂ ਤੋਂ ਲੱਗੇ ਹੋਏ ਹੋ, ਤਾਂ ਕਰਕੇ ਤੁਹਾਨੂੰ ਲੱਗਦਾ। ਪਹਿਲਾਂ ਅਸੀਂ ਲੱਗੇ ਹੋਏ ਸੀ, ਸਾਨੂੰ ਪਤਾ 6-7 ਸਾਲ ਅਸੀਂ ਲਾਇਆ ਦੱਬ ਕੇ। ਸੋ ਅੱਜ ਵੀ ਕਿਰਪਾ, ਕਿਰਪਾ ਮਹਾਰਾਜ ਦੀ, ਇਹਨਾਂ ਦੀ ਕਿਰਪਾ ਹੋਣੀ ਵੀ ਚਾਹੀਦੀ ਆ, ਮਾਤਾ ਗੁਜਰ ਕੌਰ ਜੀ। ਸੋ ਇੱਕ ਲਾਸਾਨੀ ਸ਼ਹਾਦਤ ਨੂੰ। ਹਾਂ ਜੀ, ਹਾਂ ਜੀ, ਕਿਵੇਂ ਆ ਚਿੱਤ? ਪੂਰਾ ਵਧੀਆ ਜੀ ਲੱਗਾ ਸੇਵਾ 'ਚ? ਚੱਲ ਚੱਲ ਫਿਰ ਤਾਂ ਲੈ ਕੇ ਬ੍ਰੈਡ। ਉਹ ਜਿਹੜਾ ਲੰਗਰ ਆ, ਸੇਵਾ ਕਰਦੇ ਨੇ ਸਾਰੇ ਹੀ ਬੜੇ ਤਨ ਮਨ ਦੇ ਨਾਲ, ਠੀਕ ਆ, ਮਿਹਨਤ ਦੇ ਨਾਲ। ਉਹ ਜਿਹੜੇ ਮੁੰਡੇ ਨੇ ਸੇਵਾ ਪੂਰੀ ਕਰਦੇ ਆ, ਸਾਰੇ ਇੱਕ ਦੂਜੇ ਤੋਂ ਵੱਧ ਕੇ ਸੇਵਾ ਕਰਦੇ ਆ। ਹੋਰ ਜਗਤਾਰ ਵੀਰੇ?
ਲੋਟ ਆ ਜੀ, ਲੋਟ ਆ।
ਇਹ ਮੁੰਡੇ ਨੇ ਇੱਧਰ ਜਿਹੜੇ ਭਾਂਡਿਆਂ ਦੀ ਸੇਵਾ ਕਰਦੇ ਨੇ, ਠੀਕ ਆ।
ਤੇ ਹੁਣ ਇਹ ਵੀ ਲੰਗਰ ਛਕ ਰਹੇ ਨੇ, ਕਿਉਂਕਿ ਸਵੇਰ ਦੇ ਸੁਨੇਹਿਆਂ ਦੇ ਲੱਗੇ ਹੋਏ ਨੇ ਸਾਰੇ। ਸੋ ਇਹ ਮੁੰਡੇ ਨੇ ਮਿਹਨਤੀ ਨੇ ਬਹੁਤ ਜ਼ਿਆਦਾ। ਸੋ ਅਸੀਂ ਸਾਡੇ ਪਿੰਡ ਦਾ ਵੀ ਧੰਨਵਾਦ ਕਰਦੇ ਹਾਂ, ਕਿਉਂਕਿ ਸਾਡੇ ਪਿੰਡ ਦੇ ਜਿਹੜੇ ਨਿਵਾਸੀ ਨੇ, ਨਗਰ ਨਿਵਾਸੀ ਨੇ, ਉਹ ਬਹੁਤ ਜ਼ਿਆਦਾ ਸ਼ਰਧਾ ਭਾਵਨਾ ਦੇ ਨਾਲ ਇਹਨਾਂ ਮੁੰਡਿਆਂ ਦੀ ਮਦਦ ਕਰਦੇ ਆ। ਠੀਕ ਹੈ, ਸਾਰੇ ਪਿੰਡ ਚੋਂ ਹੀ ਬਹੁਤ ਜ਼ਿਆਦਾ ਸਹਿਯੋਗ ਵੀ ਮਿਲਦਾ। ਸੋ ਦੋਸਤੋ, ਆਪਣਾ ਚੈਨਲ ਆ ਸਬਸਕ੍ਰਾਈਬ ਕਰਿਓ, ਵੀਡੀਓ ਜੇ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਦੋਸਤੋ ਸਾਰਿਆਂ ਦਾ।